ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਆਪਣਾ ਕਿੱਤਾ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਰੁਪਾਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦੀ ਆ। ਤੇ ਬਾਈ ਜੀ ਹਰਾਂ ਦਾ ਢਾਣੀ 'ਚ ਘਰ ਆ। ਮੇਨ ਰੋਡ ਤੋਂ ਜਦੋਂ ਆਪਾਂ ਰੁਪਾਣੇ ਤੋਂ ਮਲੋਟ ਨੂੰ ਜਾਂਦੇ ਆ, ਰਾਜਸਥਾਨੀਆਂ ਦਾ ਪੰਪ ਆਉਂਦਾ, ਪੰਪ ਦੇ ਅਗਲੇ ਪਾਸੇ ਸੋਥੇ ਨੂੰ ਦੋਸਤੋ ਚੜ੍ਹਦੇ ਵਾਲੇ ਪਾਸੇ ਨੂੰ ਸੜਕ ਜਾਂਦੀ ਆ ਤੇ ਕਿਲੋਮੀਟਰ ਜਾ ਕੇ ਸੱਜੇ ਹੱਥ ਬਾਈਆਂ ਦਾ ਘਰ ਆ। ਬਹੁਤ ਵਧੀਆ ਦੋਸਤੋ ਚੋਟੀ ਦੀ ਵਹਿੜ ਆ, ਪਹਿਲਾ ਸੂਆ ਗੱਭਣ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਦੋਸਤੋ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ PB30, ਨਾਲ ਨਾਲ ਦੋਸਤੋ ਉਹਨੂੰ ਵੀ ਫੋਲੋ ਕਰਿਓ ਤੇ ਸਾਰੀ ਜਾਣਕਾਰੀ ਲੈਂਦੇ ਆ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਬਾਈ ਮੇਰਾ ਨਾਮ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ। ਗੁਰਪ੍ਰੀਤ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
83606 90190।
83606 90190।
90190। ਹਾਂਜੀ ਹਾਂਜੀ ਹਾਂਜੀ, ਇਹ ਵੈੜ ਘਰ ਦੀ ਹੈ ਜੀ ਆਪਣੀ ਜੀ।
ਇਹ ਵੈੜ ਬਾਈ ਆਪਣੇ ਘਰ ਦੀ ਹੈ ਜੀ? ਠੀਕ ਹੈ। ਤੇ ਬਾਈ ਪਹਿਲਾ ਸੂਆ ਸੂੰਦੀ ਆ?
ਪਹਿਲਾ ਸੂਆ ਸੂੰਦੀ ਹੈ ਬਾਈ ਇਹ।
ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਬਾਈ ਇਹ ਹਫਤਾ ਲੈ ਜੂਗੀ ਜੀ।
ਇੱਕ ਹਫਤਾ।
ਹਾਂਜੀ ਹਾਂਜੀ
ਠੀਕ ਹੈ ਬਾਈ। ਤੇ ਬਾਈ ਇਹਦੇ ਮਾਂ ਵੀ ਤੁਹਾਡੇ ਕੋਲੇ ਸੀ ਇਹਦੀ, ਤੇ ਕੀ ਦੁੱਧ ਰਿਕਾਰਡ ਰਿਹਾ ਉਹਦਾ?
ਹਾਂਜੀ ਹਾਂ। ਇਹਦੀ ਮਾਂ ਆਪਣੇ ਕੋਲੇ ਹਜੇ ਵੀ ਹੈਗੀ ਹੈ ਜੀ, 35 ਕਿਲੋ ਦੁੱਧ ਦਾ ਰਿਕਾਰਡ ਹੈ ਇਹਦੀ ਮਾਂ ਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਇਹ ਕਿੰਨਾ ਕੁ ਪਾ ਦੂਗੀ ਦੁੱਧ ਪਹਿਲੇ ਸੂਏ?
ਬਾਈ ਇਹ 25 ਕਿਲੋ ਤਾਂ ਦੁੱਧ ਨੂੰ ਬਾਈ ਕੋਈ ਬਾਹਲਾ ਨਹੀਂ ਪਾਉਣਾ ਚਾਹੀਦਾ ਇਹਨੂੰ ਦੁੱਧ 25।
ਠੀਕ ਆ, ਲੇਵੇ ਮੁਤਾਬਕ ਬਹੁਤ ਥੋੜਾ, ਮਤਲਬ 25 ਕਿਲੋ ਕੱਢ ਦੂਗੀ ਮੌਜ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਸੀਮਨ ਇਹਦੇ ਕਿਹੜਾ ਲੱਗਿਆ ਜੀ?
ਬਾਈ 40116 ਡੈਨਮਾਰਕ ਦਾ ਸੀਮਨ ਲੱਗਿਆ।
40116 ਦਾ ਜੀ, ਡੈਨਮਾਰਕ ਦਾ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਬਹੁਤ ਚੰਗੇ ਸੀਮਨ ਤੋਂ ਗੱਭਣ ਤੇ ਹਫਤਾ ਸੂਣ ਚ ਬਾਕੀ ਆ। ਸਾਰੀ ਡਿਟੇਲ ਬਾਈ ਤੋਂ ਲੈ ਲਈ ਆ, ਬਾਕੀ ਆਪਾਂ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦੇ ਆ ਦੋਸਤੋ। ਕ੍ਰੋਸ ਅੰਗ ਚ ਪੈਂਦੀ ਆ ਤੇ ਥਣ ਜਿੰਨਾ ਵੀ ਤੁਸੀਂ ਕਹਿ ਦਿਓ ਦੋਸਤੋ ਉਨਾ ਹੀ ਚੰਗਾ, ਕਿਉਂਕਿ ਜਿਹੜੀਆਂ ਪਿਓਰ ਜ਼ਿਆਦੇ ਪਿਓਰ ਆ ਉਹਨਾਂ ਨੂੰ ਥਣ ਇਹੋ ਜਿਹਾ ਕਈ ਵਾਰੀ ਨਹੀਂ ਲੱਗਦਾ। ਤੇ ਪਰ ਦੋਸਤੋ ਬਾਕਮਾਲ ਆ ਥਣ, ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦੇ ਆ। ਲਓ ਵੀ ਮਿੱਤਰੋ, ਥਣ ਤੋਂ ਥਣ ਦਾ ਗੈਪ ਤੇ ਨਾੜਾਂ ਤੁਹਾਨੂੰ ਦਿਸ ਰਹੀਆਂ ਹੋਣੀਆਂ ਦੋਸਤੋ ਲੇਵੇ ਦੇ ਉੱਤੇ। ਦੁੱਧ ਵਾਲੀ ਵੈੜ ਦੀ ਨਿਸ਼ਾਨੀ ਆ। ਮੂਹਰਲੇ ਥਣ ਤੋਂ ਮੂਹਰਲੇ ਥਣ ਦੀ ਜਿਹੜੀ ਵਿੱਥ ਆ ਦੋਸਤੋ ਘੱਟੋ ਘੱਟ 1 ਫੁੱਟ ਦੀ ਆ। ਸੇਮ ਸਾਈਜ਼ ਆ ਦੋਸਤੋ ਸਾਰੇ ਥਣਾਂ ਦਾ। ਅਗਲੇ ਤੋਂ ਪਿਛਲੇ ਥਣ ਦੀ ਜਿਹੜੀ ਵਿੱਥ ਆ ਉਹ ਵੀ ਤੁਹਾਨੂੰ ਦਿਸ ਰਹੀ ਹੋਣੀ ਆ। ਸਾਫ਼ ਬਹੁਤ ਆ ਦੋਸਤੋ, ਜਿੰਨੀ ਵੀ ਕਹਿ ਦਈਏ ਵੈੜ ਪਹਿਲਾ ਸੂਆ, ਥਣ ਇਹੋ ਜਿਹਾ ਬਹੁਤ ਵਿਰਲੀਆਂ ਵੈੜਾਂ ਨੂੰ ਲੱਗਿਆ ਹੁੰਦਾ। ਢਿੱਲ ਤੁਹਾਨੂੰ ਦਿਸਦੀ ਹੋਣੀ ਦੋਸਤੋ, ਇਹ ਢਿੱਲ ਕਰਮਾਂ ਵਾਲੀ ਨੇ ਸਾਰੀ ਕਵਰ ਕਰਨੀ ਆ ਹਫਤੇ ਦੇ ਵਿੱਚ ਵਿੱਚ। ਉਸ ਢੰਗ ਨਾਲ ਤੁਸੀਂ ਇਹਦੀ ਜੱਜਮੈਂਟ ਕਰਿਓ ਦੋਸਤੋ।
ਲਓ ਵੀ ਮਿੱਤਰੋ, ਬਿਲਕੁਲ ਸੇਮ ਸਾਈਜ਼ ਆ ਕਰਮਾਂ ਵਾਲੀ ਦਾ ਦੋਨਾਂ ਪਾਸਿਆਂ ਤੋਂ। ਲਓ ਵੀ ਅਗਲੇ ਤੋਂ ਅਗਲੇ ਥਣ ਦਾ ਤੁਹਾਨੂੰ ਦਿਖਾ ਦਿੰਨੇ ਆ, ਫੁੱਟ ਦਾ ਫਰਕ ਆ ਘੱਟੋ ਘੱਟ, ਤੇ ਅਗਲੇ ਤੋਂ ਪਿਛਲੇ ਦਾ ਵੀ ਚੰਗਾ ਸਾਈਜ਼ ਆ ਦੋਸਤੋ। ਗਾਇਬ ਆ, ਸਾਈਜ਼ ਬਹੁਤ ਸੋਹਣਾ ਥਣ ਦਾ। ਬਾਕੀ ਦੋਸਤੋ ਰੀੜ੍ਹ ਦੀ ਹੱਡੀ ਤੁਹਾਨੂੰ ਦਿਸ ਰਹੀ ਹੋਣੀ ਆ, ਬਿਲਕੁਲ ਗਾਜਰ ਗਈ ਸਿੱਧੀ ਆ, ਕ੍ਰਾਸ ਅੰਗ 'ਚ ਪੈਂਦੀ ਆ ਦੋਸਤੋ। ਕੱਦ ਕਾਠ ਬਹੁਤ ਆ ਤੇ ਸਾਫ ਸੁਥਰੀ ਬਹੁਤ ਆ। ਤੋਰ ਕੇ ਤੁਹਾਨੂੰ ਦਿਖਾਤੀ ਤੇ ਦੋਸਤੋ ਤੁਹਾਨੂੰ ਸਾਰੀ ਜੱਜਮੈਂਟ ਆ ਜਾਣੀ ਆ, ਤੇ ਖੋਲ ਕੇ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਲਓ ਵੀ ਦੋਸਤੋ, ਜੱਜਮੈਂਟ ਤੁਸੀਂ ਕਰਨੀ ਆ ਦੋਸਤੋ। ਹਰ ਪੱਖ ਤੋਂ ਤੁਹਾਨੂੰ ਕੋਈ ਵੀ ਜਾਨਵਰ ਆ ਦੋਸਤੋ ਅਸੀਂ ਦਿਖਾਉਣੇ ਆ, ਕੋਈ ਕਸਰ ਨਹੀਂ ਛੱਡਦੇਗੇ। ਪਰ ਬਾਕੀ ਦੋਸਤੋ ਕੋਈ ਵੀ ਜਾਨਵਰ ਆ ਚਾਰ ਚੁਫੇਰੇ ਦਿਖਾਇਆ ਤੋਂ ਹੀ ਕੰਮ ਸੈੱਟ ਆਉਂਦਾ, ਫੇਰ ਹੀ ਤੁਹਾਨੂੰ ਜੱਜਮੈਂਟ ਆਉਣੀ ਆ। ਲੈ ਚਲੋ ਇੱਧਰ ਨੂੰ, ਲੈ ਚਲੋ ਬਈ, ਇੱਧਰ ਨੂੰ ਕੱਢ ਲਓ। ਬਹੁਤ ਹੀ ਜ਼ਿਆਦਾ ਸਾਫ਼ ਆ ਦੋਸਤੋ, ਕੋਈ ਵੀ ਭਲੂਣ ਨਹੀਂ, ਨਾ ਕੋਈ ਸੋਜ ਆ, ਨਾ ਕੋਈ ਕਿਸੇ ਵੀ ਕਿਸਮ ਦਾ ਕੋਈ ਵੀ ਵੱਟਾ ਨਹੀਂ ਵੈੜ ਨੂੰ। ਤੁਸੀਂ ਆ ਕੇ ਦੋਸਤੋ ਦੇਖੋਗੇ, ਵੈੜ ਤੁਹਾਡੇ ਪਸੰਦ ਜ਼ਰੂਰ ਆਊਗੀ। ਬਾਕੀ ਆਪਾਂ ਬਾਈ ਤੋਂ ਮੁੱਲ ਪੁੱਛ ਲਾਂਗੇ। ਲੈ ਚਲੋ ਬਾਈ, ਇੱਧਰ ਨੂੰ ਕੱਢ ਲਓ। ਦੇਖ ਸਕਦੇ ਹੋ ਦੋਸਤੋ, ਰੂਹ ਖੁਸ਼ ਹੁੰਦੀ ਹੈ ਦੋਸਤੋ ਵੈੜ ਵੇਖ ਕੇ। ਪਹਿਲੇ ਸੂਏ ਦੋਸਤੋ ਬਾਈ ਕਹਿੰਦਾ ਵੀ 25 ਤੋਂ 30 ਲੀਟਰ ਦੇ ਵਿੱਚ ਮੋੜ ਲਓ ਜੀ ਦੁੱਧ ਇਹਨੇ ਪਾ ਦੇਣਾ, ਕਿਉਂਕਿ ਇਹਨਾਂ ਦੀ ਜਿਹੜੀ ਇਸ ਗਾਂ ਦੀ ਵੈੜ ਦੀ ਮਾਂ ਹੈ ਉਹ ਵੀ ਬਾਈ ਹੋਰਾਂ ਦੇ ਕੋਲੇ ਆ। ਤੇ ਬਾਈ ਚੰਗੇ ਖਾਨਦਾਨੀ ਪਸ਼ੂ ਰੱਖਦੇ ਆ ਦੋਸਤੋ, ਕਿਉਂਕਿ ਦੁੱਧ ਦਾ ਧਾਣੀ ਦੇ ਵਿੱਚ ਕੰਮ ਕਰਦੇ ਆ। ਤੇ ਜੇ ਕੋਈ ਲੋੜ ਤੋਂ ਜ਼ਿਆਦਾ ਪਸ਼ੂ ਤਿਆਰ ਹੋ ਜਾਂਦਾ ਤਾਂ ਉਹਨੂੰ ਦੋਸਤੋ ਇਹ ਸੇਲ ਕਰ ਦਿੰਦੇ ਆ। ਆਮ ਇੱਕ ਘਰੇਲੂ ਪਰਿਵਾਰ ਦੇ ਕੋਲੇ ਆ ਦੋਸਤੋ, ਇਹ ਕੋਈ ਵਪਾਰ ਨਹੀਂ ਇਹਨਾਂ ਦਾ, ਤੇ ਆਮ ਇੱਕ ਸਾਦੇ ਜ਼ਿਮੀਂਦਾਰ ਪਰਿਵਾਰ ਕੋਲੇ ਇਹ ਵੈੜ ਆ। ਲਓ ਵੀ ਮਿੱਤਰੋ, ਸਾਰੀ ਡਿਟੇਲ ਆਪਾਂ ਤੁਹਾਨੂੰ ਲੈ ਤੀ ਆ, ਤੋਰ ਕੇ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਤੀ ਦੋ ਵਾਰੀ। ਬਾਕੀ ਦੋਸਤੋ ਜੱਜਮੈਂਟ ਹੁਣ ਤੁਸੀਂ ਲਾ ਲੈਣੀ ਆ। ਕਰਮਾਂ ਵਾਲੀ ਥੱਲੇ ਹਵਾਨਾ ਬਹੁਤ ਹੀ ਜ਼ਿਆਦਾ ਚੰਗਾ। ਬੰਨ ਦਿਓ ਵੀਰ ਜੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਬਾਈ ਇਹਦਾ ਮੁੱਲ ਹੈਗਾ 95,000 ਰੁਪਈਆ।
95,000। ਮਾਣ ਤਾਨ ਹੋ ਜੂ ਬਾਈ ਜੀ?
ਹਾਂਜੀ ਹਾਂਜੀ ਬਾਈ, ਜਿਹੜਾ ਕੋਈ ਦੂਰੋਂ ਬਾਈ ਚੱਲ ਕੇ ਆਊਗਾ, ਮਾਣ ਤਾਨ ਜ਼ਰੂਰ ਪੂਰਾ ਹੋਊਗਾ ਬਾਈ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਕੋਈ ਦੂਰੋਂ ਨੇੜਿਓਂ ਚੱਲ ਕੇ ਵੀਰ ਆਉਂਦਾ, ਉਹਦਾ ਮਾਣ ਤਾਨ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਦੇ ਇਹ ਵੈੜ ਪਸੰਦ ਆ, ਪਹਿਲਾ ਸੂਆ ਹੈ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈਤੀ ਆ।
ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਤੇ ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਤੇ ਦੋਸਤੋ, ਇਸ ਵੈੜ ਦੀ ਤੁਹਾਨੂੰ ਭੈਣ ਦਿਖਾਉਣੇ ਆ ਦਿਨਾਂ ਤੇ ਸੂਣ ਵਾਲੀ, ਉਹ ਵੀ ਵਿਚਾਰੀ, ਤੇ ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਦੇਖ ਸਕਦੇ ਹੋ ਦੋਸਤੋ, ਗੱਡੀ ਦੇ ਇੰਜਣ ਜਿੱਡੀ ਆ, ਬਹੁਤ ਹੀ ਜ਼ਿਆਦਾ ਕੱਦ ਕਾਠ। ਇਹਦੀ ਸਕੀ ਭੈਣ ਆ ਦੋਸਤੋ ਤੇ ਚੰਗੇ ਸੀਮਨ ਦੀ। ਬਈ ਕਿਹੜੇ ਸੀਮਨ ਦੀ ਇਹ?
ਇਹ ਬਈ 20 ਦੀ ਇਹ।
ਇਹ 40120 ਦੇ ਦੋਸਤੋ, ਬਹੁਤ ਵੱਡਾ ਹਵਾਨਾ ਕਰਮ ਵਾਲੀ ਨੇ ਤਿਆਰ ਕੀਤਾ। ਦੇਖ ਸਕਦੇ ਹੋ ਬਾਈ ਦੇ ਸਾਰੇ ਪਸ਼ੂ ਟੌਪ ਦੇ ਆ। ਇਹ ਸੂਣ ਦੀ ਤਿਆਰੀ 'ਚ ਆ, ਬਹੁਤ ਵੱਡੀ ਆ ਦੋਸਤੋ ਵੈੜ ਇਹ। ਇਧਰ ਜਰਸੀ ਬਾਈ ਕੋਲੇ ਖੜੀ ਆ। ਸਾਰੇ ਪਸ਼ੂ ਬਾਈ ਦੇ ਚੰਗੇ ਆ ਦੋਸਤੋ, ਆ ਕੇ ਤੁਸੀਂ ਦੇਖੋਗੇ ਤੇ ਤੁਹਾਡੇ ਪਸੰਦ ਆਉਣਗੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਦੋਸਤੋ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ। ਮਿਲਦੇ ਆ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ, ਧੰਨਵਾਦ ਜੀ।